आप देख रहे हैं VMkhabarfast7 channel, जहां सच सबसे पहले।
ਸੋ ਮੈਂ ਪੂਰੀ ਦੁਨੀਆ 'ਚ ਵਸਦੇ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਪੰਜਾਬੀਆਂ ਨੂੰ ਅੱਜ ਦੇ ਮਹਾਨ ਪੁਰਬ ਦੀ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, "चिड़ियों से मैं बाज लड़ाऊं, गिदड़ों को मैं शेर बनाऊं, 1.25 लाख से एक लड़ाऊं, ਤਬੇ ਗੋਬਿੰਦ ਸਿੰਘ ਨਾਮ ਕਹਾਊਂ।" ਖਾਲਸੇ ਪੰਥ ਦਾ ਜਨਮ ਦਿਹਾੜਾ, ਜਲਿਆਂ ਵਾਲੇ ਬਾਗ ਦੇ ਸ਼ਹੀਦਾਂ ਨੂੰ ਨਮਨ ਕਰਨ ਦਾ ਦਿਹਾੜਾ ਤੇ ਅੱਜ ਕਿਰਸਾਨੀ ਨਾਲ ਸੰਬੰਧਿਤ ਦਿਹਾੜਾ ਵੀ ਹੈ। ਸੋ ਮੈਂ ਸਿਮਰਜੀਤ ਬੈਂਸ ਕੁੱਲ ਦੁਨੀਆ 'ਚ ਵਸਦੇ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦਾ।
ਅੱਜ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਜਿੱਥੇ ਮੈਂ ਸਾਰੀ ਸੰਗਤ ਨੂੰ ਮੁਬਾਰਕਬਾਦ ਦਿੰਦਾ ਤੇ ਉੱਥੇ ਅੱਜ ਸਰਦਾਰ ਹਰਪ੍ਰੀਤ ਸਿੰਘ, ਛੋਟੇ ਵੀਰ ਸਰਦਾਰ ਜੋਗਿੰਦਰ ਸਿੰਘ, ਇਹਨਾਂ ਦੇ ਗ੍ਰਹਿ ਵਿਖੇ ਅੱਜ ਜਿਹੜਾ ਨਵੇਂ ਸਕੂਲ ਦਾ ਉਦਘਾਟਨ ਆ, ਉਸ ਉਦਘਾਟਨ ਦੀਆਂ ਅੱਜ ਲੱਖ ਲੱਖ ਮੁਬਾਰਕਬਾਦ ਦਿੰਦਾ ਸਾਰੀ ਸੰਗਤ ਨੂੰ ਤੇ ਖਾਸ ਕਰਕੇ ਹਰਪ੍ਰੀਤ ਸਿੰਘ ਤੇ ਇਹਨਾਂ ਦੇ ਪਰਿਵਾਰ ਨੂੰ। ਇਹਨਾਂ ਨੇ ਬਹੁਤ ਵਧੀਆ ਬਿਲਡਿੰਗ ਬਣਾ ਕੇ ਜਿਹੜਾ ਪਲੇਵੇ ਸਕੂਲ ਦਾ ਉਦਘਾਟਨ ਕੀਤਾ, ਜਿੱਥੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਓ, ਇਹ ਇਹਨਾਂ ਦੇ ਕੰਮ 'ਚ ਵਾਧਾ ਕਰਿਓ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਮਨਪ੍ਰੀਤ ਸਿੰਘ ਅਰੋੜਾ ਹੈ। ਮੈਂ ਫਾਊਂਡਰ ਐਂਡ CEO ਹਾਂ ABC Magical World Pre School chain ਦਾ। ਅੱਜ ਵਿਸਾਖੀ ਦੇ ਦਿਨ ਤੇ ਬਹੁਤ ਵਧੀਆ ਦਿਨ ਹੈ। ਅਸੀਂ ਆਪਣੇ ਜੋ ਸਾਡੇ 2 ਸਾਲ ਪਹਿਲੇ ਅਸੀਂ ਕਨਾਲ ਐਨਕਲੇਵ ਦੇ ਵਿੱਚ ਆਪਣੀ ਬ੍ਰਾਂਚ ਸਟਾਰਟ ਕੀਤੀ ਸੀ, ਉਹਨੂੰ ਵੱਡਾ ਕਰਦੇ ਹੋਏ ਹਰਪ੍ਰੀਤ ਜੀ ਔਰ ਸ਼ਵੇਤਾ ਮੈਮ ਦੀ ਮਿਹਨਤ ਦੇ ਨਾਲ ਔਰ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਬਹੁਤ ਵਧੀਆ ਰਿਸਪਾਂਸ ਆਉਣ ਤੋਂ ਬਾਅਦ ਅਸੀਂ ਇੱਕ ਨਵੀਂ ਬਿਲਡਿੰਗ ਦੇ ਵਿੱਚ ਸ਼ਿਫਟ ਕਰ ਰਹੇ ਹਾਂ। ਵਿਸਾਖੀ ਦਾ ਦਿਨ ਖਾਸ ਕਰਕੇ ਇਸ ਕਰਕੇ ਚੁਣਿਆ ਗਿਆ ਹੈ, ਇਹ ਬਹੁਤ ਹੀ ਸ਼ੁਭ ਦਿਹਾੜਾ ਹੈ ਔਰ ਗੁਰੂ ਮਹਾਰਾਜ ਦੇ ਚਰਨ ਪਏ ਨੇ ਅੱਜ। ਸਾਨੂੰ ਉਮੀਦ ਹੈ ਕਿ ਹੁਣ ਹੋਰ ਜ਼ਿਆਦਾ ਵਧੀਆ ਹੋਊਗਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Myself Shweta Arora from ABC Magical World Canal Enclave branch. ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਲਾਸਟ 2 ਇਅਰ ਤੋਂ ਮਤਲਬ ਆਪਣਾ ਸਕੂਲ ਸੀ ਜਿਹੜਾ ਕਨਾਲ ਐਨਕਲੇਵ ਬ੍ਰਾਂਚ ਇੱਕ ਨੰਬਰ ਗਲੀ ਦੇ ਵਿੱਚ ਸਟਾਰਟ ਹੋਇਆ ਸੀ ਤੇ ਅਸੀਂ ਲਾਸਟ 2 ਇਅਰਸ ਦੇ ਵਿੱਚ ਬਹੁਤ ਅੱਛੀ ਗਰੋਥ ਕੀਤੀ ਹੈ ਤੇ ਉਹ ਗਰੋਥ ਦੀ ਵਜ੍ਹਾ ਕਰਕੇ ਹੀ ਅੱਜ ਅਸੀਂ ਇੱਕ ਨਿਊ ਬਿਲਡਿੰਗ ਦੇ ਵਿੱਚ ਸ਼ਿਫਟ ਹੋਏ ਹਾਂ। ਅੱਜ ਉਸ ਬਿਲਡਿੰਗ ਦੀ ਇਨੋਗ੍ਰੇਸ਼ਨ ਸੀ। ਅਸੀਂ ਬਾਬਾ ਜੀ ਦਾ ਓਟ ਆਸਰਾ ਲਿਆ, ਪਲੱਸ ਵਿਸਾਖੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ। ਤੇ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਆਪਣੇ ਸਾਰੇ ਪੇਰੈਂਟਸ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਸਪੋਰਟ ਕੀਤਾ ਤੇ ਅੱਜ ਇੱਥੇ ਆਉਣ ਦਾ ਮੌਕਾ ਦਿੱਤਾ।